ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਨਿਰੰਕਾਰ ਸੂ ਸੱਚੇ ਪਾਤਸ਼ਾਹ ਜੀ ਹੋ ਤਨ ਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਨੰਦ ਤੁਹਾਨੂੰ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਉਤਰ ਮੁਕਤ ਉਚਾਰਨ ਕੀਤੀ ਹੋਈ ਬਾਣੀ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਜਿਨ੍ਹਾਂ ਦੇ ਆਪਾਂ ਅਰਥਾ ਸਮੇਤ ਸਹਿਜ ਪਾਠ प्रारंभ ਕੀਤੇ ਹੋਏ ਹਨ ਸੋ ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਅੰਦਰ ਵਿਚਿਤ੍ਰਨਾਟਕ ਦੀ ਕਥਾ ਚੱਲ ਰਹੀ ਹੈ ਜਿਸ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਕੌਂਟਾ ਸਾਹਿਬ ਦੀ ਪਹਿਲੀ ਜੰਗ ਜਿਹੜੀ ਹੋਈ ਪੰਗਾਣੀ ਦਾ ਯੁੱਧ ਜਿਹੜੀ 13 ਦਿਨਾਂ ਚੱਲੀ 13ਵੇਂ ਦਿਨ ਮਹਾਰਾਜੀ ਨੇ ਆਪ ਵਿੱਚ ਜੰਗ ਨੂੰ ਫਤਿਹ ਕੀਤਾ ਉਸ ਜੰਗ ਦੇ ਬਾਅਦ ਸਤਗੁਰੂ ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਆਪਾਂ ਨੂੰ ਬਾਣੀ ਵਿੱਚ ਸਮਝਾ ਰਹੇ ਹਨ ਉਸ ਦਾ ਜ਼ਿਕਰ ਜੇਤਨ ਵੀ ਸਤਗੁਰੂ ਸੱਚੇ ਪਾਤਸ਼ਾਹ ਜੀ ਨੇ ਕੀਤਾ ਹੈ ਆਪਾਂ ਨੂੰ ਬਾਣੀ ਤੇ ਉਹਨਾਂ ਸਰਦਾ ਵਿਸ਼ਵਾਸ ਰੱਖ ਕੇ ਸ੍ਰੀ ਗੁਰੂ ਦਾਸ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਮੰਨਣਾ ਹੈ। ਕੋਇੰਗੋ ਪ੍ਰਿਆਸ ਸੰਦਾ ਭਜਿਓ ਸਾ ਪਹਾੜਤਾ ਜੀ ਤੇਰ ਕੋਇੰਗਾ ਚਲਿਓ ਬੀਰੀਆ ਤੀਰੀਆ ਨ ਚਲਾਈੰ ਜਿਸੋ ਡੱਡ ਵਾਲੰ ਮਦ ਕਾ ਸੋ ਸਾਹਿੰਗਹ ਫਜੇ ਸੰਧ ਲੈ ਕੇ ਸੂਸਾਰੀ ਸਿਪਾਹੀ ਅੰਗਾ ਅਖੀਰ ਪਹਾੜੀ ਰਾਜਾ ਫਤੇਸਾ ਆਪਣੇ ਘੋੜੇ ਨੂੰ ਅੱਡੀ ਲਾ ਕੇ ਮੈਦਾਨ ਵਿੱਚੋਂ ਭੱਜ ਗਿਆ ਸਾਡੇ ਸੂਰਮਿਆਂ ਨੇ ਮਗਰੋਂ ਕੋਈ ਤੀਰ ਨਾ ਚਲਾਇਆ ਫਿਰ ਜਸਵੰਤ ਦਾ ਕੇਸਰੀ ਚੰਦ ਤੇ ਡੱਟਵਾਲ ਦਾ ਮਧਕਰ ਸਾਹਿਬ ਵੀ ਆਪਣੀ ਸੈਨਾ ਲੈ ਕੇ ਭੱਜ ਗਿਆ ਹੁਣ ਮਹਾਰਾਜ ਕਹਿੰਦਾ ਵੀ ਜਿਹੜਾ ਮੈਦਾਨੇ ਜੰਗ ਵਿੱਚੋਂ ਭੱਜ ਰਿਹਾ ਸਾਡੇ ਪਿਆਰਿਆਂ ਦੇ ਕੋਈ ਵੀ ਤੀਰ ਵਗਰ ਨਹੀਂ ਚਲਾਇਆ ਨਹੀਂ ਤਾਂ ਲੋਕ ਅੱਜ ਦੇ ਸਮੇਂ ਅੰਦਰ ਆਪਾਂ ਦੇਖਦੇ ਆਂ ਫਿੱਟ ਕੇ ਬਾਹਰ ਕਰਦੇ ਆ ਔਰ ਇਹ ਧੰਗ ਗੁਰੂ ਕਰਗੀ ਧਰਮ ਮਹਾਰਾਜ ਦਸ਼ਮੇਸ਼ ਪਤਾ ਰੱਬੋ ਸਤਗੁਰ ਸੱਚੇ ਪਾਤਸ਼ਾਹ ਜੀ ਆਪ ਪਰਮੇਸ਼ਰ ਕਿ ਕਰਤੋ ਕਿਉ ਕਿਉ ਚੰਦ ਬਾਜੀ ਚੰਦੇ ਲੰਗ ਹਰੀ ਹਰੀ ਚੰਦ ਗਹੇ ਹੱਥ ਤੇ ਰੰਗ ਕਰਿਓ ਸਿਆਮ ਧਰਮਗ ਮਹਾਰੋਸ ਰੁਜੇ ਜੰਗ ਗਿਰਿਓ ਟੂਕ ਟੂਕ ਹੈ ਇਸੋ ਸੂਰ ਜੁਜੇ ਜੰਗ ਚੰਦੇਲੀਆ ਰਾਜਾ ਗਾਜੀ ਚੰਦ ਬੜੀ ਬਹਾਦਰੀ ਨਾਲ ਮੈਦਾਨ ਵਿੱਚ ਆ ਕੇ ਚੰਕਿਆ ਉਧਰੋਂ ਹਟਿ ਹਰੀ ਚੰਦ ਰਾਜਾ ਵੀ ਹੱਥ ਵਿੱਚ ਵARTA ਫੜ ਕੇ ਆਇਆ ਉਸਨੇ ਬੜੇ ਰੋਹ ਵਿੱਚ ਆ ਕੇ ਆਪਣੇ ਸਵਾਮੀ ਦੀ ਧਰਮ ਨੂੰ ਪੂਰਾ ਕੀਤਾ ਉਹ ਸੂਰਨਾ ਟੁਕੜੇ ਟੁਕੜੇ ਹੋ ਕੇ ਸ਼ਹੀਦ ਹੋ ਗਿਆ ਤਹਾਂ ਖਾਣਾ ਨਹਿ ਜਾਵਤੇ ਆਨ ਕਹਿ ਕੈ ਹਨ ਉਹ ਸਾ ਸੰਗ੍ਰਾਮ ਕੋ ਹਸਤਰ ਲੈ ਕੇ ਕਿਤੇ ਖਾਨ ਬਾਨੀ ਰਹੂੰਗ ਹਸਤਰ ਚਾਰੇ ਸਹੀ ਸਾ ਸੰਗ੍ਰਾਮ ਦੁਰਗੰਗਸੁਦਾਰੀ ਨਿਜਾਤ ਖਾਨ ਵਿਦਿਆਨ ਵਿੱਚ ਸ਼ਾਸਤਰ ਫੜ ਕੇ ਆਇਆ ਤੇ ਉਸ ਨੇ ਸੰਘੋਸਾ 'ਤੇ ਵਾਰ ਕੀਤੇ ਉਸ ਦੇ ਹੋਰ ਕਈ ਸਾਥੀ ਪਖਾਣਾ ਨੇ ਵੀ ਸੰਘੋਸਾ 'ਤੇ ਵਾਰ ਕੀਤੇ ਅੰਤ ਨੂੰ ਸਾਡਾ ਸੰਘੋਸਾ ਸਾਹਿਦ ਹੋ ਕੇ ਸਵਰਗ ਨੂੰ ਚਲ ਗਿਆ ਦੋਹਰਾ ਮਾਰ ਨਿਜਾਤ ਖਾਨ ਕੋ ਸੰਘੋ ਜੁਜੇ ਜਜ ਹਾਰ ਹਾ ਹਾ ਇਹ ਲੋਕੇ ਭਰਿਓ ਸਰਗ ਲੋਕ ਜੈਕਾਰ ਨਜਾਤਖਾਂ ਨੂੰ ਮਾਰ ਕੇ ਸੰਗੋਸਾ ਆਪ ਵੀ ਸ਼ਹੀਦ ਹੋ ਗਿਆ ਉਸ ਦੇ ਸ਼ਹੀਦ ਹੋਣ ਨਾਲ ਇਸ ਲੋਕ ਵਿੱਚ ਗੜੀ ਹਾਕਾਰ ਮੱਚੀ ਤੇ ਸੰਵਰਧ ਵਿੱਚ ਜੈ ਜੈਕਾਰ ਹੋਈ ਭਜੰਗ ਸੰਦ ਲਖੇ ਸਾਗਰਾਮ ਜੁਜੇ ਜੋ ਜਹਰੰਗ ਸਭੇਂ ਕੀਰਤ ਬਾਣ ਕੁਮਾਰ ਸੁਭਾਰੰਗ ਖਨੇਓ ਇੱਕ ਖਨ ਕੀ ਅਲੰਘ ਤੰਦੰ ਦਸਿਓ ਸੱਤਰ ਕੋ ਜਾਨ ਸਿਆਮ ਭਜੰਗ ਸੰਗੋਸਾ ਨੂੰ ਸਹੀਦ ਹੋਇਆ ਦੇਖ ਤੇ ਮੈਂ ਆਪਣਾ ਤੀਰ ਕੁਮਾਰ ਸੰਭਾਲਿਆ ਇੱਕ ਪਠਾਨ ਦਾ ਨਿਸ਼ਾਨਾ ਬੰਨ੍ਹ ਕੇ ਮੈਂ ਤੀਰ ਛੱਡਿਆ ਤਉ ਪ੍ਰਤੀਤ ਹੋਇਆ ਜਿਵੇਂ ਕਾਲੇ ਨਾਲਖ ਨੇ ਉਸ ਬੈੜੀ ਨੂੰ ਡੱਸ ਲਿਆ ਹੋਵੇ ਗੇੜਿਓ ਹੰਭ ਸੋ ਬਾਣ ਦੂਜੋ ਸੰਭਾਰਿਓ ਮੁਖੰ ਭਿਕਰੰ ਖਾਨ ਕੇ ਤਾਰ ਵਾਰਿਓ ਅਜਿਓ ਖਾਨ ਖੂਨੀ ਰਿਹਾ ਖੇਤ ਤਾਜੀ ਅਜੇ ਪ੍ਰਾਣ ਤੀਜੇ ਲਗੇ ਭਣ ਬਾਜੀ ਓ ਪਠਾਨ ਧਰਤੀ ਤੇ ਡਗ ਪਿਆ ਫਰ ਮੈਂ ਦੂਜਾ ਤੀਰ ਛੱਡਿਆ ਜੋ ਭੀਖਣਖਾ ਦੇ ਮੂੰਹ ਤੇ ਵੱਜਿਆ ਭੀਖਣਖਾ ਝਖਮੀ ਹੋ ਕੇ ਮੈਦਾਨ ਚੋਂ ਭੱਜ ਗਿਆ ਉਸਦਾ ਖਾਲੀ ਘੋੜਾ ਹੀ ਮੈਦਾਨ ਵਿੱਚ ਰਹਿ ਗਿਆ ਮੇਰੇ ਤੀਜੇ ਤੀਰ ਦੇ ਲੱਗਣ ਨਾਲ ਉਹ ਘੋੜਾ ਵੀ ਮਰ ਗਿਆ ਛੋਟੀ ਮੂਰਸਨ ਹਰੀ ਚੰਦ ਸੰਭਾਰੇ ਗਹੇ ਬਾਣ ਕਮਾਣ ਭੇਹ ਐਤਿ ਮਾਰੇ ਲਗੇ ਅੰਗ ਜਾ ਕੇ ਰਹੇ ਨਾ ਸੰਭਾਰਨ ਸਨਿਆਨ ਤਿਆਗ ਤੇ ਦੇਵ ਲੋ ਦੇਵ ਲੋਕ ਉਧਰਨ ਇਹਨੇ ਜਰਵੇਤ ਸਤਰਾਜਾ ਹਰੀ ਚੰਦ ਨੂੰ ਹੋ ਸਾ ਗਈ ਦਿਓ ਆਪਣਾ ਆਪ ਸੰਭਾਲ ਕੇ ਫਿਰ ਮਿਦਾਨ ਵਿੱਚ ਆ ਡਟਿਆ ਉਸਨੇ ਕਮਾਨ ਵਿੱਚੋਂ ਐਸੇ ਤੀਰ ਛੱਡੇ ਕਿ ਜਿਸ ਨੂੰ ਲੱਗਦੇ ਸਨ ਉਸ ਨੂੰ ਕੋਈ ਹੋਸ਼ ਨਹੀਂ ਸੀ ਰਹਿਦੀ ਤੇ ਉਹ ਪ੍ਰਾਣ त्याग ਕੇ ਸਵਰਗ ਨੂੰ ਚਲਾ ਜਾਂਦਾ ਸੀ ਗੋਇੰਦ ਬਾਣ ਕੱਚੇ ਇੱਕੰਬਾਰ ਮਾਰੇ ਬਲੀ ਦੀਰ ਬਾਹੀਰ ਤਾਜੀ ਵੇਦਾਰੇ ਜਿਸੇ ਬਾਨ ਲਾਗੇ ਰਹੇ ਨ ਸਵਹਰਨ ਅੰਗ ਭੇਤੀਤੇ ਤਾਹੇ ਪਾਰੰ ਸਿਹਰਨ ਰਾਜਾ ਹਰੀਚੰਦ ਇੱਕੋ ਸਮੇ 2 ਤੀਰ ਚਲਾ ਰਿਹਾ ਸੀ ਉਸਨੇ ਬੜੇ ਬੜੇ ਸੂਰਮੇ ਤੇ ਘੋੜੇ ਮਾਰ ਦਿੱਤੇ ਉਸਦਾ ਤੀਰ ਜਿਸ ਨੂੰ ਲੱਗਦਾ ਸੀ ਉਸ ਨੂੰ ਕੋਈ ਸੰਭਾਲ ਨਹੀਂ ਸੀ ਰਹੀ ਤੀਰ ਦਰੀਰ ਨੂੰ ਪਾਰ ਕਰਤੇ ਨਿਕਲ ਜਾਂਦਾ ਸੀ ਸਵੇ ਸਿਆਮ ਧਰਮ ਤੋਂ ਵੀਰਨ ਸੰਭਾਰੇ ਧਕੀ ਡਾਕਣੀ ਭੂਤ ਪ੍ਰੇਤੰ ਵਿਕਾਰੇ ਹਸੇ ਵੀਰ ਬਰਤਾਲ ਉਹ ਸੁਧ ਸਿੱਧੰਗ ਜਵੀ ਜਾਵੜੀ ਜੰਗ ਕੂਟੀ ਬ੍ਰਿਧ ਬ੍ਰਿਧੰ ਸਭ ਸੂਰਮਿਆਂ ਨੇ ਆਪਣੇ ਸਵਾਮੀ ਧਰਮ ਦੀ ਪਾਲਣਾ ਕੀਤੀ ਡਾਕਣੀਆਂ ਢਕਾਰ ਦੀਆਂ ਸੰਤ ਤੇ ਭੂਤ ਪ੍ਰੇਤ ਰੌਲਾ ਪਾ ਰਹੇ ਸੰਨ ਸਰਜੀ ਦੇ ਵੀਰ ਗਣਤੈ ਸਤ ਹਸਰੇ ਸੰਨ ਚੜੇਲਾ ਬੋਲ ਰਹੀਆਂ ਸੰਨ ਤੇ ਇਲਾ ਮੁਰਦਿਆਂ ਦਾ ਵਾਸ ਕਰਨ ਲਈ ਉੱਡ ਰਹੀਆਂ ਸੰਨ ਹਰੀ ਚੰਦ ਕੋਪੇ ਕਮਾਨ ਸੁਭਾਰੰ ਵਰਥੰ ਬਾਜੀ ਜੰਗ ਤਾਣ ਬਣ ਪਹਿਾਰੰ ਦੁਤਿਓ ਤਾਕਤੈ ਤੀਰ ਲੋਕੋ ਚਰਾਏ ਜੰਗ ਰੱਖਿਓ ਦੀਵ ਵੈ ਕਾਨ ਸੁਅਕ ਸੁਦਾਹੇ ਜੰਗ ਹਰੀਚੰਦ ਨੇ ਬੜੇ ਗੁੱਸੇ ਨਾਲ کمان ਫੜੀ ਤੇ ਇੱਕ ਤੀਰ ਉਸਨੇ ਮੇਰੇ ਘੋੜੇ ਨੂੰ ਮਾਰਿਆ ਦੂਜਾ ਤੀਰ ਮੇਰਾ ਨਸਾਨਾ ਬੰਨ੍ਹ ਕੇ ਉਸਨੇ ਛੱਡਿਆ ਪ੍ਰਭੂ ਨੇ ਮੈਨੂੰ ਉਚਾ ਲਿਆ ਤੇ ਉਹ ਤੀਰ ਮੇਰੇ ਕੰਨ ਨੂੰ ਸੋਕੇ ਲੰਘ ਗਿਆ ਹੁਣ ਮਹਾਰਾਜ ਆਪਣਾ ਜ਼ਿਕਰ ਕਰਦੇ ਨੇ ਦੋ ਤੀਰ ਹਰੀਚੰਦ ਨੇ ਸੱਤੇ ਪਹਿਲਾ ਘੋੜੇ ਨੂੰ ਮਾਰਿਆ ਦੂਜਾ ਤੀਰ ਮੇਰੇ ਮਹਾਰਾਜ ਕਹਿੰਦੇ ਕੰਨ ਕੋਲ ਦੀ ਲੰਘ ਗਿਆ ਸਰਤੋ ਭਣ ਮਾਰਿਓ ਜੋ ਪੇਟੀ ਮਝ ਹਰੰ ਵਿਦਯੰਗ ਕਿਲ ਕਤਿੰ ਦੁਆਰ ਪਰ ਪਧਾਰਨ ਤੁਬੀ ਤੇੰਤ ਚਰਨ ਕਸ ਕਾਇ ਨ ਆਏ ਜੰਗ ਕਲ ਕੇਵਲ ਜਾਨ ਦਾਸ ਜੰਗ ਬਚਾਏ ਜੰਗ ਢਣ ਮਾਰੇ ਸਹਿੰਦੇ ਉਹਨੇ ਤੀਜਾ ਤੀਰ ਮੇਰੀ ਲੱਕ ਵਾਲੀ ਪੇਟ ਉਚਾਰਿਆ ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਜਿੱਥੇ ਮਹਾਰਾਜ ਦਰਖਤ ਦੇ ਥੱਲੇ ਖੜੇ ਸਨ ਉਸ ਤੀਰ ਦੀ ਥੋੜੀ ਜਹੀ ਚੁੱਝ ਹੀ ਮੇਰੇ ਸਰੀਰ ਨੂੰ ਲੱਗੀ ਤੇ ਕੋਈ ਜ਼ਖਮ ਨਾ ਹੋਇਆ ਅਕਾਲ ਪੁਰਖ ਨੇ ਆਪਣਾ ਦਾਹ ਜਾਣ ਕੇ ਮੈਨੂੰ ਉਚਾਲ ਲਿਆ ਫੇਰ ਮਹਾਰਾਜ ਕੀ ਕਹਿੰਦੇ ਨੇ ਰਸਾਵਲ ਸੰਦਾ ਜਵੇ ਬਾਣ ਲਾਗਿਓ ਅਬੇ ਰੋਜ਼ ਜਾਗਿਓ ਰੰਗ ਲੈ ਕਮਾਣ ਹਰੇ ਕਬਾਣ ਤਾਣ ਜਦੋਂ ਮੈਨੂੰ ਹਰੀ ਚੰਦ ਦਾ ਤੀਰ ਲੱਗਾ ਤਾਂ ਮੇਰੇ ਵਿੱਚ ਬੜਾ ਰੋਹ ਜਾਗਿਆ ਪਰ ਮੈਂ ਕਮਾਨ ਹੱਥ ਵਿੱਚ ਲੈ ਕੇ ਤੀਰ ਛੱਡਿਆ ਹੁਣ ਦੇਖ ਲੋ ਮਹਾਰਾਜ ਨੇ ਤਿੰਨ ਤੀਰ ਛੱਡਣ ਲਈ ਹਰੀ ਚੰਦ ਨੂੰ ਆਖਿਆ ਸੀ ਜਦੋਂ ਤੀਜਾ ਤੀਰ ਮਹਾਰਾ ਦੇ ਨਾਲ ਦੀ ਖਹਿ ਕੇ ਲੰਘ ਗਿਆ ਪੇਟੀ ਦੇ ਨਾਲ ਦੀ ਫੇਰ ਮਹਾਰਾਜ ਕਹਿੰਦੇ ਜਵੇਂ ਬਾਣ ਲੱਗਿਓ ਤਵੇਂ ਰੋਹ ਜਾਗਿਓ ਹੁਣ ਜਿੰਨਾਂ ਦੇ ਵਿੱਚ ਅਣਖੀਰੀ ਜਾਗਦੀ ਧਰਮ ਦੇ ਵਿੱਚ ਪੈਦਾ ਹੋ ਕੇ ਉਹ ਬੰਦਾ ਕਦੇ ਵੀ ਧਰਮੀ ਨਹੀਂ ਹੋ ਸਕਦਾ ਜਿਹੜਾ ਕਹਦੇਵੇਂ ਮੈਨੂੰ ਕੀ ਲੋੜ ਆ ਜੀ ਜੋ ਹੁੰਦਾ ਹੋਈ ਜਾਂਦੇ ਭਾਈ ਅੰਮ੍ਰਿਤਸਰ ਜੇਲ੍ਹ ਚਾ ਬੰਦੀ ਸਿੰਘ ਜੇਲ੍ਹ ਚ ਨਹੀਂ ਸਾਨੂੰ ਤਾਂ ਕੋਈ ਲੋੜ ਹੀ ਨਹੀਂ ਅਸੀਂ ਸੁਖੀ ਸ਼ਾਂਦੀ ਰੋਟੀ ਖਾਂਦੇ ਆ ਨਹੀਂ ਭਾਈ ਇਹ ਆਪਣੇ ਵਿੱਚੋਂ ਅਣਖ ਖਤਮ ਹੋ ਗਈ ਹੈ ਪਰ ਮਹਾਰਾਜ ਕਹਿੰਦੇ ਵੀ ਸਿੱਖ ਨੇ ਅਣਖ ਨਹੀਂ ਖਤਮ ਕਰਨੀ ਸਭੇ ਵੀਰਤਾਏ ਸੋਹ ਰੰਗ ਚਲਾਈ ਅਵੇ ਤਾਕ ਭਾਣੰ ਹਰਿਓ ਇੱਕ ਜਵਾਨ ਜਦੋਂ ਮੈਂ ਤੀਰਾਂ ਦਾ ਵੀ ਵਸਾਇਆ ਤਾਂ ਸਭ ਸੂਰਮੇ ਭੱਜ ਗਏ ਤਦ ਮੈਂ ਇੱਕ ਜਵਾਨ ਨੂੰ ਤੀਰ ਮਾਰ ਕੇ ਮਾਰ ਦਿੱਤਾ ਹਰੀ ਚੰਦ ਮਾਰੇ ਜੋ ਜੋ ਦਾਲ ਤਾਰੇ ਸੋ ਕਰੋੜ ਰਾਏ ਜੰਗ ਵਾਹੇ ਕਾਲ ਘਾਏ ਜੰਗ ਮੈਂ ਹਰੀ ਚੰਦ ਨੂੰ ਮਾਰ ਦਿੱਤਾ ਤੇ ਉਸਦੇ ਯੋਧਿਆਂ ਨੂੰ ਮਿੱਤ ਦਿੱਤਾ ਕੋਟ ਡੇਰ ਦੇ ਰਾਜੇ ਨੂੰ ਕਾਲ ਨੇ ਮਾਰ ਦਿੱਤਾ ਹੁਣ ਜਦੋਂ ਰਣ ਮੈਦਾਨ ਵਿੱਚੋਂ ਕੋਈ ਵੱਡਾ ਸੈਨਾਪਤੀ ਹੀ ਮਾਰਿਆ ਜਾਵੇ ਫਿਰ ਫੌਜ ਦੇ ਵਿੱਚ ਭਗੜ ਮੱਚ ਜਾਂਦੀ ਹੈ ਹਰੀ ਚੰਦ ਰਾਜਾ ਹੁਣ ਵੇਦ ਸੀ ਜਿਹੜਾ ਮਾਰਿਆ ਗਿਆ ਰਣ ਦੇ ਅੰਗ ਤਿਆਗ ਭੱਜੇ ਸਵੇਤਰਾਸ ਭਾਗੇ ਪਈ ਜੀਤ ਮੇਰੀ ਕਿਰਪਾ ਕਾਲ ਤੇਰੀ ਇਹ ਡਰਦੇ ਮਾਰਿਆਂ ਸਭ ਰਾਜੇ ਮੈਦਾਨ ਛੱਡ ਕੇ ਭੱਜ ਗਏ ਫੇਰ ਤੋਂ ਜੰਗ ਵਿੱਚ ਆਕਾਰਪੁਰਖ ਦੀ ਕਿਰਪਾ ਨਾਲ ਮੇਰੀ ਜਿੱਤ ਹੋਈ ਹੁਣ ਦੇਖਿਓ ਮਹਾਰਾਜ ਕਹਿੰਦੇ ਨੇ ਖਾਲਸਾ ਆਕਾਰਪੁਰਖ ਦੀ ਫੌਜ ਪ੍ਰਗਟ ਪ੍ਰਗਟ ਓ ਖਾਲਸਾ ਪਰਮਾਤਮਾ ਦੀ ਮੋਜ ਹੁਣ ਇੱਥੇ ਵੀ ਮਹਾਰਾਜ ਕਹਿੰਦੇ ਨੇ ਭਈ ਜਿੱਤ ਮੇਰੀ ਕਿਰਪਾ ਕਾਲ ਕੇਰੀ ਉਸ ਆਕਾਰਪੁਰਖ ਦੀ ਕਿਰਪਾ ਹੋਈ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਤੇ ਮੇਰੀ ਜਿੱਤ ਹੋਈ ਹੈ ਪਰ ਆਪਰਾਪੁਰੇ ਮਹਾਰਾਜ ਪਰ ਫੇਰ ਵੀ ਮਹਾਰਾਜ ਆਪਣੇ ਆਪ ਨੂੰ ਇਹ ਲਿਖ ਰਹੇ ਹਨ ਰਣ ਅੰਗ ਜੀਤ ਆਏ ਜੈ ਜੰਗ ਗੀਤ ਗਾਏ ਅਨੰਦ ਧਾਰ ਵਰਤੇ ਸਭੇ ਸੂਰ ਹਰ ਕੇ ਇਸ ਜੰਗ ਵਿੱਚ ਫਤਿਹ پا ਕੇ ਸਭ ਸੂਰਮਿਆਂ ਦੇ ਆਪਣੇ ਡੇਰੇ ਨੂੰ ਆ ਗਏ ਜਿੱਤ ਦੇ ਜਕਾਰੇ ਬੁਲਾਏ ਅਸਾਂ ਸਭ ਹਾਦਰ ਯੋਧਿਆਂ ਤੋਂ ਧਰ ਦੀ ਛੋਟ ਕੀਤੀ ਜਿਸ ਨਾਲ ਸਭ ਸੂਰਮਿਆਂ ਦੇ ਮਨ ਬੜੇ ਪ੍ਰਸੰਨ ਹੋਏ ਦੋਹਰਾ ਜੋਦ ਜੀਤ ਆਏ ਜਵੇ ਟਿਕੇ ਨ ਤਨ ਕੁਰਪਾਵ ਕਹਲੂਰ ਮੈਂ ਬੰਦਿਓ ਔਰ ਆਨੰਦਪੁਰ ਗਾਮ ਜਦੋਂ ਇਸ ਜਗ ਨੂੰ ਜਿੱਤ ਕੇ ਸੁਗਰੂ ਨੇ ਵਾਪਸ ਆਏ ਤਾਂ ਉਹਨਾਂ ਨੇ ਖੁਸ਼ੀ ਨਾਲ ਪਹੁੰਚ ਤੇ ਵਿੱਚ ਪੈਰ ਨਹੀਂ ਚਾਨ ਟਿਕਦੇ ਫਿਰ ਅਸਾਂ ਕਹਲੂਰ ਦੇ ਇਲਾਕੇ ਵਿੱਚ ਆਪਣੇ ਛੱਡੇ ਹੋਏ ਨਗਰ ਆਨੰਦਪੁਰ ਨੂੰ ਆ ਸੰਭਾਲਿਆ ਹੁਣ ਇੱਥੇ ਹੀ ਸਾਧਗੁਰ ਸੱਤੇਪਾਸਾ ਜੀ ਨੂੰ ਸਹਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਦੀ ਖਬਰ ਮਿਲੀ ਮਹਾਰਾਜ ਆਪ ਦੇ ਘਰ ਉੱਤਰ ਦਾ ਆਗਮਨ ਹੋਇਆ ਹੈ ਤਾਂ ਮਹਾਰਾਜ ਕਹਿੰਦੇ ਭਾਈ ਸੂਰਮਿਆਂ ਜਿਹੜੇ ਤੁਰਕ ਮਾਰੇ ਹਨ ਇਹਨਾਂ ਤੁਰਕਾਂ ਨੂੰ ਕਬਰਾਂ ਪੱਟ ਕੇ ਦੱਬਦੇ ਹੋ ਜਿਹੜੇ ਸਿੰਘ ਸ਼ਹੀਦ ਹੋਏ ਹਨ ਇਹਨਾਂ ਨਾਲ ਸੰਸਕਾਰ ਕਰਦੇ ਹੋ ਸਤਿਗੁਰ ਸੱਚੇ ਪਾਸ ਜੀ ਇਹ ਬਚਨ ਕਰਕੇ ਨਗਰ ਪੋਂਤਾ ਪਹੁੰਚੇ ਹਨ ਜਿੱਥੇ ਮਹਾਰਾਜ ਜੀ ਦਾ ਅਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਇਥੇ ਪਹੁੰਚ ਕੇ ਬੜੇ ਪ੍ਰਸੰਨ ਮਹਾਰਾਜ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਨ ਤੇ ਆਖਿਆ ਮਹਾਰਾਜ ਇਸ ਬੱਚੇ ਦਾ ਸਹਿਬਜ਼ਾਦੇ ਦਾ ਕੀ ਨਾਮ ਰੱਖਿਆ ਜਾਵੇ ਮਹਾਈ ਕਹਿੰਦੇ ਭਰੀ ਜੀਤ ਤੇਰੀ ਇਹ ਕਿਰਪਾ ਉਸ ਪਰਮਾਤਮਾ ਦੀ ਹੋਈ ਤੇ ਜਿੱਤ ਹੋਈ ਹੈ ਤੇ ਇਸ ਦਾ ਨਾਮ ਅਜੀਤ ਸਿੰਘ ਰੱਖਿਆ ਜਾਵੇ ਤਾਂ ਕਰਕੇ ਸਹਿਬ ਜادہ ਬਾਬਾ ਅਜੀਤ ਸਿੰਘ ਨਾਮ ਪਿਆ ਤੇ ਮਹਾਰਾਜ ਜਦੋਂ ਜਿਹੜੇ ਸਿੰਘ ਸਾਹਿਬ ਉਹਨਾਂ ਨੇ ਆਖਿਆ ਕਿੜਾ ਇੰਨੀਆ ਕਮਰਾ ਪੁੱਟੇਗਾ ਉਹਨਾਂ ਤੁਰਕਾਂ ਨੂੰ ਵੀ ਨਾਲ ਹੀ ਦਬ ਦਿੱਤਾ ਜਦੋਂ ਮਹਾਰਾਜ ਨੂੰ ਆ ਕੇ ਦੱਸਿਆ ਮਹਾਰਾਜ ਕਹਿੰਦੇ ਭਾਈ ਕਿਸ ਤਰ੍ਹਾਂ ਕੀਤਾ ਕਹਿੰਦੇ ਮਹਾਰਾਜ ਅਸੀਂ ਪਵਰਾਣੀ ਪਟੀਆਂ ਸਭ ਦਾ ਨਾਲ ਹੀ ਸੰਸਕਾਰ ਕਰ ਦਿੱਤਾ ਤੁਰਕਾਂ ਦਾ ਵੀ ਫਿਰ ਮਹਾਰਾਜ ਜੀ ਕਹਿੰਦੇ ਭਾਈ ਬਹੁਤ ਵੱਡੀ ਗਲਤੀ ਕੀਤੀ ਹੈ ਇਹ ਲੋਕ ਸਿੱਖ ਧਰਮ ਦੇ ਵਿੱਚ ਆਉਣਗੇ ਤੇ ਇਹਨਾਂ ਦੀ ਜਵਾਨ ਇਹਨਾਂ ਦੀ ਕਰਮ ਤੁਰਕਾਂ ਦੀ ਤਰ੍ਹਾਂ ਚੱਲੇਗੀ ਇਹਨਾਂ ਦਾ ਬਾਣਾ ਇਹਨਾਂ ਦੀ ਦਸਤਾਰ ਸਿੰਘਾਂ ਵਾਲੀ ਸਰਦਾਰਾਂ ਵਾਲੀ ਹੋਵੇਗੀ ਪਰ ਇਹਨਾਂ ਦੀ ਸੋਚਣੀ ਇਹਨਾਂ ਦੀ ਕਹਿਣੀ ਕਰਨੀ ਸਰਗਾਂ ਦੀ ਤਰ੍ਹਾਂ ਹੋਵੇਗੀ ਜਿਸ ਤਰ੍ਹਾਂ ਅਜ ਦੇ ਸਮੇਂ ਅੰਦਰ ਸਰਬਜੀਤ ਧੰਦਾ ਇੰਦਰ ਘਵੇ ਵਰਗੇ ਪੰਥ ਫਰੀਦ ਢੜਰੀਆਂ ਵਾਲੇ ਵਰਗੇ ਸਿੱਖ ਧਰਮ ਦੇ ਦੁਸ਼ਮਣ ਬਣ ਚੁੱਕੇ ਨੇ ਬਾਣਾ ਸਿੱਖੀ ਸਰੂਪ ਵਾਲਾ ਹੈ ਪਰ ਤਰਕ ਕਰਦੇ ਨੇ ਗੁਰੂ ਕੀ ਬਾਣੀ ਤੇ ਤਰਕ ਕਰਦੇ ਨੇ ਗੁਰੂ ਕੇ ਇਤਿਹਾਸ ਤੇ ਸੋ ਇਹਨਾਂ ਲੋਕਾਂ ਨੂੰ ਆਪਾਂ ਕਿਨਾਰਾ ਕਰਨਾ ਹੈ ਜੇ ਜੇ ਨਰ ਤਹ ਨਾ ਸਰੇ ਦੀਨੇ ਨਗਰ ਨੇਕਾਰ ਜੇ ਤੇ ਠੋਰ ਭਲੇ ਭਰੇ ਤੇਨੇ ਕਰੀ ਪ੍ਰਤਪਾਰ ਜਿਹੜੇ ਪੁਰਸ਼ ਸੁਹਾਣੀ ਦੇ ਜੰਦ ਵਿੱਚ ਨਹੀਂ ਲੜੇ ਸਨ ਉਹਨਾਂ ਨੂੰ ਅਸੀਂ ਨਗਰ ਵਿੱਚੋਂ ਬਾਹਰ ਕੱਢ ਦਿੱਤਾ ਜਿਹੜੇ ਆਦਮੀ ਇਸ ਜੰਗ ਵਿੱਚ ਚੰਭੋ ਕੇ ਲੜੇ ਸਨ ਉਹਨਾਂ ਦੀ ਅਸੀਂ ਚੰਗੀ ਤਰ੍ਹਾਂ ਪਾਲਣਾ ਕੀਤੀ ਚੌਕਈ ਬਹੁਤ ਦਿਵਸਾਂ ਪਾਤ ਬਤਾਏ ਸੰਤ ਵਾਰ ਦੁਸ਼ਟ ਸਭ ਕਹਾਈ ਟਾਂਗ ਟਾਂਗ ਕਰ ਹਨੇ ਨਿਦਾਨਾ ਊਕਰ ਜਿਵਤਨਾ ਤਜੇ ਪਰੰਨ ਫਿਰ ਅਸ ਬਹੁਤ ਦਿਨ ਇਸ ਤਰ੍ਹਾਂ ਹੀ ਬਤੀਰਤੀ ਤੇ ਭਲੇ ਪੁਰਸਾਂ ਦੀ ਰੱਖਿਆ ਕੀਤੀ ਤੇ ਸਭ ਦੁਸ਼ਟਾਂ ਦਾ ਅਦਾਲਤ ਕੀਤਾ ਦੁਸ਼ਟਾਂ ਨੂੰ ਬਾਹਰ ਦੁੱਖ ਦੇ ਕੇ ਉਹਨਾਂ ਨੂੰ ਟੰਗ ਟਾਂਗ ਕੇ ਮਾਰ ਦਿੱਤਾ ਉਹਨਾਂ ਨੇ ਕੁੱਤਿਆਂ ਵਾਂਗੂ ਪ੍ਰਾਂਤਿਆਗ ਦਿੱਤੇ ਇਤਿ ਸ਼੍ਰੀ ਬਚਤਰਨਾਟਕ ਗ੍ਰੰਥੇ ਰਾਜ ਸਾਜ ਕਤਨ ਭੁਗਹਾਣੀ ਯੋਧ ਵਰਣਨ ਨਾਮ ਅਤਮਉ ਧਿਆਏ ਸਮਾਪਤਮ ਸਭ ਸੁਭੰ ਸਤ ਅਭਯੰ ਸੋ ਕੀਰਤੈ ਮਹਾਰਾਜ ਜੀ ਲਿਖਦੇ ਨੇ ਇਹ 8ਵੇਂ ਅਧਿਆਏ ਵਿੱਚ ਸਤਿਗੁਰੂ ਜੀ ਨੇ ਪਹਾੜੀ ਰਾਜਾਂ ਨਾਲ ਆਪਣੇ ਭਗਾਨੀ ਯੁੱਧ ਦਾ ਵਰਣਨ ਕੀਤਾ ਹੈ ਇਸ ਯੁੱਧ ਨੂੰ ਆਪਾਂ ਸਮਝਣਾ ਹੈ ਜਿਹੜੀ ਅੱਗੇ ਵਿਚਾਰ ਹੈ ਉਹ ਕਲਮ ਨੂੰ ਇਥੇ ਸਮਾਪਤ ਕਰਕੇ ਅਧਿਆਏ ਨੋਵਾ ਨਦੌਣ ਦਾ ਜੰਗ ਸ਼ੁਰੂ ਹੋ ਜਾਵੇਗਾ ਸੋ ਹੁੰਝਾ ਨੇ ਤਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ ਤੁਹਾਨੂੰ ਸ੍ਰੀ ਗੁਰੂ ਕ੍ਰਿਸ਼ਰ ਮਹਾਰਾਜ ਆਪਣੇ ਸਾਥੇ ਕਿਰਪਾ ਕਰਨ ਮਿਹਰ ਭਰਿਆ ਸੱਤੇ ਹੱਥ ਰੱਖ ਕੇ ਇਹ ਸੇਵਾ ਲੈਂਦੇ ਰਹਿਣ ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ ਸੱਚ ਧਰਮ ਦੀ ਜਹਰਾ ਮੂਰਤ ਗੁਰੂ ਗੋਬਿੰਦ ਕਬਾਇਆ ਦਿੱਲੀ ਦੇ ਵਰਤ ਦਾ ਤੌਰ ਤੇ ਡੁੱਦਾ ਤਾਂ ਹਮ ਬਚਾਇਆ ਚਾਰੇ ਪੁੱਤਰ ਬਾਰ ਤਰਫ ਤੋਂ ਫਿਰ ਵੀ ਰੱਬ ਦਾ ਸੁਪਰਮਨਾਇਆ ਦੇ ਕੇ ਪੋਹਲ ਖੰਡੇ ਦੀ ਖਾਲਸਾ ਫੰਤ ਸਜਾਇਆ ਤਾਹਿਓ ਕਲਗੀਆਂ ਵਾਲੇ ਪਾਸਤਾ ਜੀ ਤੈਨੂੰ ਸਭ ਨੇ ਸੀਤ ਘਾਇਆ ਹੋਈਆਂ ਨਿਕਾਂ ਪੁੱਲਾਂ ਕਾਤੀਆਂ ਦੀ ਕਿਮਾ ਵਾਹਿਗੁਰਜੀ ਦਾ ਖਲਤਾ ਵਾਹਿਗੁਰਜੀ ਕੀ ਫਤੇ ਖੰਡਾ ਜਾਂ ਤੇ ਹੱਥ ਨੈਂ ਕਲਗੀ ਤੋਂ ਏ ਸੀਸ ਸੋਹੰਮਰੀ ਰਤਿਆ ਕਰੇ ਗੁਰੂ ਕਲਗੀ ਤਾਰ ਜਗਦੀਸ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤੇ ਤਾਂ ਨੂੰ ਛੇੜੀ ਕਰਨਾ ਨਹੀਂ ਜੇ ਬਾਸ ਜੀਵਾ ਹੈ ਗੁਰੂ